ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਖਖੜੀ ਦੀ ਸਬਜ਼ੀ ਬਣਾਉਣ ਲੱਗੇ ਹਾਂ ਜੀ ਇਸ ਤਰੀਕੇ ਨਾਲ। ਤੇ ਆਪਾਂ ਖਖੜੀ ਲੈ ਲਈ ਜੀ, ਤੇ ਦੋ ਆਪਾਂ ਲੈ ਲਏ ਜੀ ਆਲੂ, ਤੇ ਤਿੰਨ ਪਿਆਜ਼, ਤੇ ਮਿਰਚਾਂ ਲੈ ਲਈਆਂ ਜੀ ਹਰੀਆਂ, ਤੇ ਲਸਣ ਤੇ ਆਪਣਾ ਅਦਰਕ ਕੁੱਟਿਆ ਪਿਆ ਪਹਿਲਾਂ ਹੀ ਗ੍ਰਾਈਂਡ ਕੀਤਾ ਹੋਇਆ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਚੰਗੀ ਤਰ੍ਹਾਂ ਤਿਆਰ ਕਰ ਲੈਂਦੇ ਹਾਂ, ਛਿੱਲ ਸਵਾਰ ਕੇ ਕੱਟਦੇ ਹਾਂ ਜੀ। ਹੁਣ ਪਹਿਲਾਂ ਆਪਾਂ ਖਖੜੀ ਛਿੱਲ ਲੈਂਦੇ ਹਾਂ, ਤੇ ਛਿੱਲ ਕੇ ਤੇ ਇਹਦੇ ਵਿੱਚੋਂ ਬੀਜ ਜਿਹੇ ਕੱਢ ਦਿਆਂਗੇ ਸਾਰੇ। ਬਹੁਤ tasty ਬਣਦੀ ਹੈ ਜੀ ਖਖੜੀ ਦੀ ਸਬਜ਼ੀ ਵਿੱਚ ਆਲੂ ਪਾ ਕੇ। ਤੁਸੀਂ ਵੀ ਜ਼ਰੂਰ ਬਣਾਇਓ ਜੀ ਤੇ ਕਮੈਂਟ ਕਰਕੇ ਵੀ ਦੱਸਿਓ ਜੀ। ਟਰਾਈ ਕਰਕੇ ਦੇਖਿਓ ਜੀ ਖਖੜੀ ਦੀ ਸਬਜ਼ੀ ਇਸ ਤਰੀਕੇ ਨਾਲ ਬਣਾ ਕੇ। ਬਹੁਤ ਹੀ ਸੌਖਾ ਤਰੀਕਾ, ਜਲਦੀ ਬਣ ਜਾਂਦੀ ਨਾਲੇ ਖਖੜੀ ਦੀ ਸਬਜ਼ੀ ਇਸ ਤਰੀਕੇ ਨਾਲ ਜੀ। ਲਓ ਜੀ, ਹੁਣ ਆਪਾਂ ਕੱਟ ਕੇ ਇਹਨੂੰ ਤੇ ਬਿਲਕੁਲ ਛੋਟੇ ਛੋਟੇ ਪੀਸ ਕਰ ਲਾਂਗੇ। ਹੁਣ ਆਪਾਂ ਪਿਆਜ਼ ਤੇ ਆਲੂ ਵੀ ਛਿੱਲਦੇ ਹਾਂ ਜੀ, ਇਹਨਾਂ ਨੂੰ ਵੀ ਛਿੱਲ ਕੇ ਤੇ ਕੱਟ ਲੈਂਦੇ ਹਾਂ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ ਜਿਹੜੇ ਨਵੇਂ ਆਏ ਆ, ਤੇ ਜਿਹੜੇ ਪਹਿਲਾਂ ਸਾਡਾ ਸਾਥ ਦਿੰਦੇ ਆ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਹੁਣ ਆਪਾਂ ਕਰਦੇ ਹਾਂ ਜੀ ਗ੍ਰੈਂਡ ਪਿਆਜ਼ ਤੇ ਹਰੀਆਂ ਮਿਰਚਾਂ। ਟਮਾਟਰ ਨਹੀਂ ਆਪਾਂ ਪਾਉਂਦੇ, ਖਖੜੀ ਵੈਸੇ ਹੀ ਖੱਟੀ ਬਹੁਤ ਹੁੰਦੀ ਹੈ, ਵਧੀਆ tasty ਹੁੰਦੀ ਹੈ, ਖੱਟਾਪਣ ਹੁੰਦਾ ਇਹਦੇ ਵਿੱਚ। ਹੁਣ ਆਪਾਂ ਪਾ ਲੈਂਦੇ ਜੀ ਕੜਾਹੀ ਦੇ ਵਿੱਚ ਘਿਓ ਤੇ ਮਸਾਲਾ ਭੁੰਨਦੇ ਹਾਂ ਆਪਾਂ। ਪਹਿਲਾਂ ਜੀਰਾ ਪਾ ਲੈਂਦੇ ਵਿੱਚ, ਤੇ ਜੀਰਾ ਆਪਣਾ ਹੁਣ ਭੁੱਜ ਕੇ ਤਿਆਰ ਹੋ ਜਾਊਗਾ ਜੀ। ਹੁਣ ਆਪਾਂ ਵਿੱਚ ਪਿਆਜ਼ ਪਾ ਕੇ ਤੇ ਇਹਨਾਂ ਨੂੰ ਵੀ ਭੁੰਨ ਲੈਂਦੇ ਹਾਂ। ਵਿੱਚ ਥੋੜ੍ਹਾ ਜਿਹਾ ਅਦਰਕ ਪਾ ਲਾਂਗੇ ਗ੍ਰਾਈਂਡ ਕੀਤਾ ਹੋਇਆ, ਤੇ ਲਸਣ ਪਾ ਲਾਂਗੇ ਜੀ। ਆਪਾਂ ਸਾਰਾ ਮਟੀਰੀਅਲ ਭੁੰਨ ਕੇ ਤੇ ਮਸਾਲਾ ਬਿਲਕੁਲ ਵਧੀਆ ਤਿਆਰ ਕਰ ਲੈਂਦੇ ਹਾਂ। ਥੋੜ੍ਹਾ ਥੋੜ੍ਹਾ ਅੱਗ ਦੇ ਉੱਤੇ, ਜ਼ਿਆਦਾ ਗਰਮ ਨਹੀਂ, ਜ਼ਿਆਦਾ ਨਹੀਂ ਅੱਗ ਆਪਾਂ ਰੱਖਦੇ ਤੇਜ਼, ਬਿਲਕੁਲ ਨਰਮ ਜਿਹੀ ਅੱਗ ਦੇ ਉੱਤੇ ਭੁੰਨਾਂਗੇ ਆਪਾਂ।
ਹੁਣ ਮਸਾਲਾ ਆਪਣਾ ਅੱਗੇ ਨਾਲੋਂ ਅੱਧਾ ਕੁ ਭੁੱਜ ਗਿਆ ਤੇ ਹੁਣ ਆਪਾਂ ਪਾ ਲੈਣੇ ਜੀ ਨਮਕ, ਤੇ ਨਮਕ ਨਾਲ ਜਲਦੀ ਹੋਰ ਨਰਮ ਹੋ ਜਾਊਗਾ। ਹੁਣ ਆਪਣਾ ਜਿਹੜਾ ਮਸਾਲਾ ਬਿਲਕੁਲ ਭੁੱਜ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਧਰ ਥੋੜ੍ਹਾ ਜਿਹਾ ਮਿਰਚਾਂ ਤੇ ਹਲਦੀ ਵਗੈਰਾ। ਹਰੀਆਂ ਮਿਰਚਾਂ ਪਾਈਆਂ, ਲਾਲ ਆਪਾਂ ਥੋੜ੍ਹੀਆਂ ਪਾਈਆਂ ਜੀ, ਹਰੀਆਂ ਪਹਿਲਾਂ ਪਾਈਆਂ ਹੋਈਆਂ ਸੀ ਵਿੱਚ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਹੋਰ ਭੁੰਨਦੇ ਹਾਂ। ਮਸਾਲਾ ਆਪਣਾ ਭੁੱਜ ਕੇ ਤਿਆਰ ਹੈ ਤੇ ਹੁਣ ਆਪਾਂ ਵਿੱਚ ਪਾ ਲੈਂਦੇ ਜੀ ਆਲੂ। ਆਲੂ ਆਪਾਂ ਪਹਿਲਾਂ ਪਾਵਾਂਗੇ, ਖਖੜੀ ਨਰਮ ਹੁੰਦੀ ਹੈ, ਬਹੁਤ ਜਲਦੀ ਗਲਦੀ ਹੈ, ਬਹੁਤ ਜਲਦੀ ਛੇਤੀ ਘੁਲ ਜਾਂਦੀ ਹੈ। ਤੇ ਆਲੂ ਆਪਾਂ ਥੋੜ੍ਹਾ ਜਿਹਾ ਚਿਰ ਪਹਿਲਾਂ ਭੁੰਨਾਂਗੇ ਮਸਾਲੇ ਦੇ ਵਿੱਚ। ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਇਹ 'ਚ ਪਾਣੀ ਨਹੀਂ ਆਪਾਂ ਬਾਹਲਾ ਪਾਉਣਾ ਗਾ, ਖਖੜੀ ਦੇ ਵਿੱਚੋਂ ਹੀ ਪਾਣੀ ਬਹੁਤ ਨਿਕਲ ਆਉਂਦਾ। ਹੁਣ ਆਪਾਂ ਥੋੜ੍ਹਾ ਜਿਹਾ ਚਿਰ ਇਹਨੂੰ ਢੱਕ ਦਿੰਦੇ ਹਾਂ, ਪੰਜ ਸੱਤ ਮਿੰਟ, ਤੇ ਆਪਣੇ ਆਲੂ ਬਣ ਕੇ ਬਿਲਕੁਲ ਤਿਆਰ ਹੋ ਜਾਣਗੇ। ਤੇ ਆਲੂ ਆਪਣੇ ਤਿਆਰ ਹੈ ਜੀ। ਤੇ ਹੁਣ ਆਪਾਂ ਵਿੱਚ ਪਾ ਦਿੰਦੇ ਹਾਂ ਖਖੜੀ, ਤੇ ਇਹਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਿੰਦੇ ਹਾਂ। ਇਸ ਤਰੀਕੇ ਨਾਲ ਬਣਾਈ ਖਖੜੀ ਦੀ ਸਬਜ਼ੀ ਬਹੁਤ ਹੀ tasty ਬਣਦੀ ਹੈ। ਨਾਲੇ ਜਿਹੜਾ ਹੁਣ ਖਖੜੀ ਹੈ, ਆਲੂ ਸਾਰੇ ਖਖੜੀ ਦਾ ਪਾਣੀ ਜਿਹਾ ਸੋਖ ਲੈਣਗੇ ਤੇ ਬਹੁਤ ਹੀ ਵਧੀਆ ਸਬਜ਼ੀ ਬਣੂਗੀ ਇਹ। ਤੁਸੀਂ ਵੀ ਜ਼ਰੂਰ ਬਣਾ ਕੇ ਤੇ ਟਰਾਈ ਕਰਿਓ ਜੀ ਤੇ ਕਮੈਂਟ ਕਰਕੇ ਵੀ ਦੱਸਿਓ ਜੀ ਸਾਨੂੰ ਕਿੱਦੀ ਕਿੱਦਾਂ ਦੀ ਲੱਗੀ ਤੁਹਾਨੂੰ। ਤੇ ਹੁਣ ਆਪਾਂ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਵਿੱਚ ਮਸਾਲਾ, ਗਰਮ ਮਸਾਲਾ, ਤੇ ਇਹਦੇ ਨਾਲ ਬਹੁਤ ਵਧੀਆ ਟੇਸਟ ਬਣ ਜਾਂਦਾ। ਤੇ ਆਪਣੀ ਹੁਣ ਸਬਜ਼ੀ ਥੋੜ੍ਹਾ ਜਿਹਾ ਢੱਕ ਕੇ ਰੱਖੀ ਤੇ ਆਪਣੀ ਵਧੀਆ ਭਾਫ ਜੀ ਨਾਲ ਬਣ ਕੇ ਤੇ ਬਿਲਕੁਲ ਵਧੀਆ ਬਣੀ ਹੈ ਜੀ ਤੇ ਤਿਆਰ ਹੈ। ਤੇ ਤੁਸੀਂ ਜ਼ਰੂਰ ਦੱਸਿਓ ਜੀ ਸਾਨੂੰ ਕਮੈਂਟ ਕਰਕੇ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ।